ਸਤਸੰਗੀ ਸਤਿਗੁਰ ਕਬੀਰ ਸਾਹਿਬ ਕੋਲ ਪੰਡਤ ਜੀ ਆ ਗਏ ਦਰੀਆਂ ਲੈਣ ਜਾਂ ਖੱਦਰ ਲੈਣ। ਜਦੋਂ ਖੱਦਰ ਲੈਣ ਆਉਂਦੇ ਆ ਤੇ ਸ਼ਾਮ ਨੂੰ ਆਉਂਦੇ ਆ, ਤੇ ਸਾਡੇ ਜਿਹੜੇ ਲੋਕ ਸੀਗੇ, ਕਿਰਤੀ ਲੋਕ ਸੀ, ਕੋਈ ਆਉਂਦਾ ਹੋਇਆ ਟੋਭੇ ਚੋਂ ਮੱਛੀ ਫੜ ਲਿਆ, ਕੋਈ ਗੰਗਾ ਚੋਂ ਫੜ ਲਿਆ, ਹਨਾ, ਕੋਈ ਆਰਾਮ ਦੇ ਨਾਲ ਮਸਤੀ ਦੇ ਨਾਲ ਭੰਗ ਪੀ ਕੇ ਨਜ਼ਾਰਾ ਲੈ ਰਿਹਾ, ਹਨਾ, ਕੋਈ ਪੈਗ ਲਾ ਕੇ ਸ਼ਰਾਬ ਕੱਢੀ ਜਾਂਦਾ। ਤੇ ਹੁਣ ਕਬੀਰ ਦੇ ਕਬੀਲੇ ਦੇ, ਸਤਿਗੁਰ ਕਬੀਰ ਸਾਹਿਬ ਦੇ ਕਬੀਲੇ ਦੇ ਵਿੱਚ ਕੰਮ ਚੱਲਦੇ ਸੀ ਔਰ ਮਿਹਨਤ ਕਰਦੇ ਸੀ, ਕਦੀ ਕਿਸੇ ਨਾਲ ਠੱਗੀ ਨਹੀਂ ਕਰਦੇ ਸੀ। ਹੁਣ ਜਦੋਂ ਪੰਡਤ ਜੀ ਸੁਣਾਉਂਦੇ ਆ, ਪੰਡਤ ਜੀ ਕਹਿੰਦੇ ਆ, ਕਹਿੰਦੇ, ਕਬੀਰ, ਭੰਗ ਮਾਛਲੀ ਸੁਰਾਂ ਪਾਨ। ਹੁਣ ਪੰਡਤ ਨੂੰ ਪਤਾ ਆ ਕਿ ਮੱਛੀ ਦੇ ਜਿਹੜੇ ਤੱਤ ਨੇ, ਜਿਹੜੇ ਮੱਛੀ ਆ ਉਹਦੇ ਵਿੱਚ ਜਿਹੜੇ ਤੱਤ ਨੇ, ਸ਼ਰਾਬ ਦਾ ਮਤਲਬ ਕੀ ਆ? ਸਾਡੇ ਰੰਗਰੇਟੇ ਗੁਰੂ ਕੇ ਬੇਟੇ ਕਿਉਂ ਅਜੇ ਤੱਕ ਭੰਗ ਖਾਂਦੇ ਆ, ਕਿਉਂ ਪੀਂਦੇ ਆ? ਗੁਰੂ ਗੋਬਿੰਦ ਸਿੰਘ ਨੂੰ ਇਸ ਬਾਰੇ ਚੰਗੀ ਤਰ੍ਹਾਂ ਨੌਲੇਜ ਆ, ਭੰਗ ਦਾ ਅਸਰ ਕੀ ਆ, ਸ਼ਰਾਬ ਦਾ ਅਸਰ ਕੀ ਆ, ਮੱਛੀ ਦਾ ਅਸਰ ਕੀ ਆ। ਪਰ ਪੰਡਤ ਨੂੰ ਪਤਾ ਆ ਸਾਰੀ ਚੀਜ਼ ਦਾ। ਪੰਡਤ ਕਬੀਰ ਸਾਹਿਬ ਨੂੰ ਕੀ ਕਹਿ ਰਿਹਾ? ਕਹਿੰਦੇ, ਕਬੀਰ ਸਾਹਿਬ, ਇਦਾਂ ਦੇ ਲੋਕ ਕਿੱਥੋਂ ਸਵਰਗਾਂ ਨੂੰ ਚੱਲ ਜਾਣਗੇ? ਕਬੀਰ ਸਾਹਿਬ ਨੂੰ ਪਤਾ ਲੱਗ ਗਿਆ ਕਿ ਮੇਰੇ ਕਿਰਤੀਆਂ ਦੇ ਉੱਤੇ ਸਵਾਲ ਕਰ ਰਿਹਾ ਹੈ। ਤਾਂ ਕਬੀਰ ਸਾਹਿਬ ਨੇ ਜਵਾਬ ਬੜਾ ਪਿਆਰਾ ਦਿੱਤਾ। ਕਬੀਰ ਸਾਹਿਬ ਕਹਿੰਦੇ ਆ ਵੀ ਚਲੋ ਮੰਨ ਲੈਂਦੇ ਆ, ਭੰਗ ਮਾਛਲੀ ਸੁਰਾਂ ਪਾਨ ਜੋ ਜੋ ਪ੍ਰਾਣੀ ਖਾਏ, ਜੇ ਇਹ ਸਵਰਗਾਂ ਨੂੰ ਨਹੀਂ ਜਾ ਸਕਦੇ, ਤੇ ਜਿਹੜੇ ਤੁਹਾਡੇ ਨੇ, ਤੁਸੀਂ ਨੇ, ਤੁਸੀਂ ਤੀਰਥਾਂ ਤੇ ਰੋਜ਼ ਜਾਂਦੇ ਆ, ਤੀਰਥਾਂ ਤੇ ਨਿਤਨੇਮ ਨਾਲ ਜਾਂਦੇ ਆ, ਤੀਰਥ ਵਰਤ, ਵਰਤ ਵੀ ਨੇਮ ਨਾਲ ਰੱਖਦੇ ਆ। ਜਿਹੜਾ ਤੀਰਥ ਤੇ ਵਰਤ ਆ, ਤੀਰਥ ਵਰਤ ਨੇਮ ਕੀਏ ਸਭੇ ਸਰਾਤਲ ਚਾਏ, ਵੀ ਉਹ ਜੇ ਇਹ ਨਹੀਂ ਸਵਰਗਾਂ ਨੂੰ ਜਾ ਸਕਦੇ ਤੇ ਉਹ ਸਵਰਗ ਨੂੰ ਚੱਲ ਜਾਣਗੇ? ਤੇ ਪੰਡਤ ਜੀ ਚੁੱਪ।
गंगा का पानी इस समय आचमन लायक भी नहीं है। अच्छा। और ये भी कह दिया है, आदेश कर दिया है कि गंगा के किनारे प्रयाग में और काशी में बोर्ड लगा करके ये लिखा जाए कि आचमन योग्य।
ਦੇਸ਼ ਦੇ ਵਿੱਚ ਗੰਦ ਪਾਉਣਾ ਹੋਵੇ, ਲੋਕਾਂ ਨੂੰ ਕੁੰਭ ਮੇਲੇ ਤੇ ਐਡੀ ਪਰੇਸ਼ਾਨੀ ਆਈ ਪਈ ਆ, ਲੋਕਾਂ ਦੇ ਹਾਲਾਤ ਇੰਨੇ ਭੈੜੇ ਹੋਏ ਪਏ ਆ, ਦੇਸ਼ ਦੇ ਵਿੱਚ ਇੰਨਾ ਗੰਦ ਪਾਇਆ ਹੋਇਆ ਆ, ਪਰ ਫਿਰ ਵੀ ਕਈਆਂ ਦੇ ਧਰਮ ਆ। ਲੋਕ ਮਰ ਗਏ ਤਾਂ ਫਿਰ ਵੀ ਬਿਆਨ ਆ ਰਹੇ ਆ ਵੀ ਉਹ ਤਾਂ ਸਵਰਗ ਨੂੰ ਚਲ ਗਏ। ਹੁਣ ਜਿਹੜਾ ਕਹਿੰਦੇ ਆ ਕਿ ਜਦੋਂ ਕੁੰਭ ਦੇ ਮੇਲੇ ਦੇ ਵਿੱਚ ਜਦੋਂ ਵਿਛੜ ਜਾਂਦਾ, ਦੁਬਾਰਾ ਕੁੰਭ ਦੇ ਮੇਲੇ 'ਚ ਹੀ ਮਿਲਦਾ। ਇਹਦਾ ਮਤਲਬ ਆ ਗੁਰੂ ਗ੍ਰੰਥ ਸਾਹਿਬ ਜੀ ਜੋ ਬੋਲ ਰਹੇ ਆ, ਜੋ ਕਹਿ ਰਹੇ ਆ, ਉਹ ਸੱਚ ਆ ਕਿ ਕੰਮ ਤੋਂ ਡਰਦੇ, ਕਿਰਤ ਤੋਂ ਡਰਦੇ ਬੇਸ਼ਰਮ ਜੋਗੀ ਬਣ ਗਏ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਆ। ਪੁੱਛੀਏ ਗੁਰੂ ਰਾਮਦਾਸ ਜੀ ਤੋਂ। ਪੰਡਤ ਸਿਮਰਤ ਸ਼ਾਸਤਰ ਪੜ੍ਹਿਆ, ਜੋਗੀ ਗੋਰਖ ਗੋਰਖ ਕਰਿਆ। ਇੱਕ ਸ਼ਾਸਤਰ ਪੜ੍ਹਦਾ ਪੜ੍ਹਦਾ ਪੰਡਤ ਸਿਮਰਤ, ਸਿਮਰੀਆਂ, ਸਿਮਰਤੀਆਂ ਤੇ ਸ਼ਾਸਤਰਾਂ ਨੂੰ ਪੜ੍ਹਦਾ ਸੀ। ਜੋਗੀ ਸਿਰਫ ਗੋਰਖ ਗੋਰਖ ਕਰਦਾ ਸੀ।
ਦਿਮਾਗ 'ਚ ਆ ਰਿਹਾ ਮੈਂ ਕੀ ਕੀ ਸਮਝਾਉਣ ਜਾ ਰਿਹਾ ਤੈਨੂੰ? ਗੁਰੂ ਸਾਹਿਬ ਇਹ ਸਮਝਾਉਣਾ ਕਰਦੇ ਨੇ, ਪਰ ਗੁਰੂ ਸਾਹਿਬ ਕੀ ਕਹਿੰਦੇ ਆ? ਗੁਰੂ ਸਾਹਿਬ ਕਹਿੰਦੇ, ਮੈਂ ਪੰਡਤ ਨੂੰ ਵੀ ਦੇਖ ਲਿਆ, ਮੈਂ ਜੋਗੀ ਨੂੰ ਵੀ ਦੇਖ ਲਿਆ, ਮੈਂ ਮੂਰਖ ਨੇ ਹਰ ਹਰ ਪੜ੍ਹ ਲਿਆ। ਹੁਣ ਇਹ ਦੇਖ ਲਓ ਵੀ ਜਿਹੜੇ ਹਰ ਨੂੰ ਮੰਨਣ ਵਾਲੇ ਕਿੱਦਾਂ ਧੱਕੇ ਖਾਂਦੇ ਆ, ਉਹ ਹਰ ਦੇ ਨਾਲ ਜੁੜੇ ਹੋਏ ਆ, ਹੈਨਾ? ਸਮਝ ਆ ਰਹੀ ਤੁਹਾਨੂੰ ਮੈਂ ਕੀ ਸਮਝਾਉਣਾ ਜਾ ਰਿਹਾ? ਦਿਮਾਗ 'ਚ ਆ ਰਹੀ ਆ? ਬੁੱਧ ਵਾਲੇ ਇਹਨਾਂ ਦੇ ਡਿੱਕੇ ਆਉਂਦੇ ਆ? ਨਹੀਂ ਆਉਂਦੇ। ਸਿੱਖ ਹੈ ਨਹੀਂ ਵੈਸੇ, ਚਲੋ ਮੰਨ ਲੈਂਦੇ ਆ, ਕੁਛ ਟਾਵੇਂ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਤੇ ਬਾਕੀ ਸਾਰੇ ਜਿੱਦਾਂ ਬ੍ਰਾਹਮਣ ਦਾ VIP treatment ਹੁੰਦਾ ਉੱਥੇ ਕੁੰਭ ਤੇ, ਇਦਾਂ ਹੀ ਇਹਨਾਂ ਦਾ ਹੁੰਦਾ। ਕਿਉਂ? ਕਿਉਂਕਿ ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਦੁਨੀਆ ਨੂੰ ਗੁਲਾਮ ਕਰਨ ਦਾ ਠੇਕਾ ਲਿਆ ਇਹਨਾਂ ਲੋਕਾਂ ਨੇ। ਸਮਝ ਆ ਰਹੀ ਮੈਂ ਕੀ ਸਮਝਾ ਰਿਹਾ ਤੁਹਾਨੂੰ? ਆ ਗਈ ਹੋਣੀ ਆ। ਕਬੀਰ ਸਾਹਿਬ ਨੇ ਪੰਡਤ ਜੀ ਨੂੰ ਸਵਾਲ ਕਰ ਦਿੱਤੇ ਸੀ ਕਿ ਭਾਈ ਬੰਦਾ ਬਣ, ਜੇ ਇਹ ਮੱਛੀ ਖਾਂਦੇ ਆ, ਮੱਛੀ ਫੜ ਕੇ ਲਿਆਏ ਆ, ਆਪਣੀ ਮਿਹਨਤ ਕਰਕੇ ਫੜ ਕੇ ਲਿਆਏ ਆ। ਜੇ ਇਹ ਸ਼ਰਾਬ ਕੱਢ ਰਹੇ ਆ, ਪੀ ਰਹੇ ਆ, ਕਿਸੇ ਕੋਲੋਂ ਮੰਗ ਕੇ ਨਹੀਂ ਪੀ ਰਹੇ, ਕਿਸੇ ਦੇਵੀ ਦੇਵਤੇ ਦੇ ਨਾਮ ਦੇ ਉੱਤੇ ਦਾਨ ਨਹੀਂ ਕਰਾ ਰਹੇ, ਕਿਸੇ ਕੋਲੋਂ ਬਲੀ ਨਹੀਂ ਦਵਾ ਰਹੇ, ਆਪਣੀ ਹੱਕ ਦੀ ਕਰਕੇ ਖਾਂਦੇ ਆ, ਪਰ ਤੁਹਾਡੇ ਤੋਂ ਮੰਗਣ ਨਹੀਂ ਜਾਂਦੇ। ਤੇ ਪੰਡਤ ਜੀ ਨੂੰ ਪਤਾ ਲੱਗ ਗਿਆ ਵੀ ਇਹ ਕਬੀਰ ਸਾਹਿਬ ਨੇ ਮੇਰਾ ਘੁੱਗਾ ਚਿੱਤ ਕਰ ਦਿੱਤਾ। ਇਹ ਕਬੀਰ ਸਾਹਿਬ ਦੇ ਬਚਨ ਨੇ, ਜਿਹੜਾ ਭੰਗ ਮਾਸਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਏ। ਇੱਥੇ ਥੋੜ੍ਹਾ ਜਿਹਾ ਦਿਮਾਗ ਲਾਇਓ, ਤੁਹਾਨੂੰ ਪਤਾ ਲੱਗੇ ਕੀ ਆ ਇਹ। ਠੀਕ ਹੈ? ਤਾਂ ਇਹ ਸਾਰੇ ਹੀ ਜਿੰਨੇ ਨੇ, ਜਿੰਨੇ ਇਹਨਾਂ ਦੇ ਬਾਬੇ ਆ, ਸਾਰੇ ਭੰਗ ਪੀਂਦੇ ਆ। ਆਪਣੇ ਜਿਹੜੇ ਆ, ਜਿਹੜੇ ਇਹਨਾਂ ਦੇ ਕੰਮ ਕਰਦੇ ਆ, ਉਹ ਭੰਗ ਪੀਂਦੇ ਆ ਤਾਂ ਬਾਬੇ ਆ। ਜੇ ਕੋਈ ਸਾਡਾ ਸਿੱਖ ਜਾਣੀ ਕਿ ਕਹਿੰਦਾ ਵਾ ਰੰਗਰੇਟੇ ਗੁਰੂ ਕੇ ਬੇਟੇ ਪੀਂਦੇ ਹੋਣ, ਤਾਂ ਉਹਨਾਂ ਦੁਆਲੇ ਹੋ ਜਾਂਦੇ, ਫਿਰ ਕਹਿੰਦੇ ਵੀ ਹਾਂ, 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 ਨਹੀਂ, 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 ਇਹ ਗੁਰੂ ਗੋਬਿੰਦ ਸਿੰਘ ਨੂੰ ਪਤਾ ਸੀ ਸਾਰਾ, ਸਾਰਾ ਲਿਖਿਆ ਹੋਇਆ ਬਾਣੀ 'ਚ ਕਿ ਕਿਹੜੀਆਂ ਕਿਹੜੀਆਂ ਕਰਤੂਤਾਂ ਇਹਨਾਂ ਨੇ ਕੀਤੀਆਂ ਹੋਈਆਂ। ਦੇਸ਼ ਦੇ ਕੰਮ ਨਹੀਂ ਆਉਣਾ, ਦੇਸ਼ ਦੇ ਕੰਮ ਨਹੀਂ ਆਉਣਾ ਵੀ ਦੇਸ਼ ਦੇ ਕੰਮ ਆ ਜਾਈਏ, ਵੀ ਦੇਸ਼ ਦੇ ਵਿੱਚ ਗੰਦ ਸਾਫ਼ ਕਰ ਦਈਏ, ਗੰਗਾ ਦਾ ਜਿਹੜਾ ਪਾਣੀ ਪਵਿੱਤਰ ਆ, ਉਹਨੂੰ ਦੁਬਾਰਾ ਅਸੀਂ ਧਰਮ ਦੇ ਨਾਮ ਤੇ ਗੰਦਾ ਕਰਦੇ ਹਾਂ, ਉਹਨੂੰ ਸਾਫ਼ ਕਰ ਦਈਏ ਨਾ, ਇਹ ਤਾਂ ਹੋਣਾ ਹੀ ਨਹੀਂ। ਗੁਰੂ ਸਾਹਿਬ ਕਹਿੰਦੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਿਹੜਾ ਪਵਨ ਆ, ਹਵਾ ਸਾਫ਼ ਹੋਣੀ ਚਾਹੀਦੀ ਆ ਤੇ ਪਾਣੀ ਸਾਫ਼ ਹੋਣਾ ਚਾਹੀਦਾ। ਪਰ ਇਹਨਾਂ ਲੋਕਾਂ ਨੇ ਧਰਮ ਦੇ ਨਾਮ ਦੇ ਉੱਤੇ ਸੱਟ ਸੱਟ ਮੂਰਤੀਆਂ, ਪਤਾ ਨਹੀਂ ਗੰਗਾ ਦੇ ਵਿੱਚ ਕਿੰਨੀਆਂ ਲਾਸ਼ਾਂ ਬਣਾਉਂਦੇ ਰਹਿੰਦੇ ਆ, ਉੱਥੇ ਨਹਾਈ ਤੁਰੇ ਜਾਂਦੇ ਆ। ਪਤਾ ਇਹਨਾਂ ਨੂੰ ਕੋਈ ਨਹੀਂ ਪਤਾ। ਕਿਉਂ? ਕਿਉਂਕਿ ਧਰਮ ਦੀ ਆੜ ਦੇ ਵਿੱਚ ਇਹਨਾਂ ਨੇ ਕੰਨ ਵੀ ਬੰਦ ਕਰ ਲਏ, ਅੱਖਾਂ ਵੀ ਇਹਨਾਂ ਦੀਆਂ ਅੰਨ੍ਹੀਆਂ ਹੋ ਗਈਆਂ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸਹੀ ਕੀ ਆ ਤੇ ਗਲਤ ਕੀ ਆ। ਮੈਂ ਇਸ ਮੇਲੇ ਦਾ 144 ਸਾਲ ਬਾਅਦ ਕਿਉਂ ਆਇਆ, ਇਹਦਾ ਮੈਂ ਖੋਲੂੰਗਾ ਭੇਤ।